ਇੱਕ ਹੋਰ ਅਹਿਮ ਮਸਲੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਲਗਾਤਾਰ 2 ਦਿਨ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਇੱਕ ਬਿੱਲ ਨੂੰ ਲੈ ਕੇ ਜ਼ੋਰਦਾਰ ਚਰਚਾ ਹੋਈ, ਵਿਚਾਰਾਂ ਕੀਤੀਆਂ ਗਈਆਂ, ਤਕਰਾਰ ਵੀ ਹੋਈ ਤੇ ਆਖਰਕਾਰ ਵਕਫ਼ ਸੋਧ ਬਿੱਲ 2025 ਪਾਸ ਕਰ ਦਿੱਤਾ ਗਿਆ। ਲੋਕ ਸਭਾ ਦੇ ਵਿੱਚ ਵੀ, ਰਾਜ ਸਭਾ ਦੇ ਵਿੱਚ ਵੀ। ਲੋਕ ਸਭਾ ਤੋਂ ਬਾਅਦ ਰਾਜ ਸਭਾ ਦੇ ਵਿੱਚ ਇਹ ਬਿੱਲ ਪਾਸ ਕਰ ਦਿੱਤਾ ਗਿਆ। ਰਾਜ ਸਭਾ ਦੇ ਵਿੱਚ ਬਿੱਲ ਦੇ ਹੱਕ ਦੇ ਵਿੱਚ ਪਈਆਂ 120 ਵੋਟਾਂ, ਵਿਰੋਧ ਦੇ ਵਿੱਚ 95 ਵੋਟਾਂ ਪਈਆਂ। 13 ਘੰਟਿਆਂ ਤੋਂ ਵੱਧ ਬਹਿਸ ਤੋਂ ਬਾਅਦ ਬਿੱਲ ਨੂੰ ਮਨਜ਼ੂਰੀ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਲੋਕ ਸਭਾ ਦੇ ਵਿੱਚ 288 ਹੱਕ ਦੇ ਵਿੱਚ ਤੇ 232, ਦੁਬਾਰਾ ਅੰਕੜਾ ਇਹ ਗੌਰ ਕਰ ਲਿਓ, ਅਕਸਰ ਹੁੰਦਾ ਕੀ ਸੀਗਾ, ਇੱਕ ਪਾਸੜ ਹੁੰਦਾ ਸੀ, ਪਰ ਇੱਕ ਪਾਸੜ ਨਹੀਂ ਹੋ ਪਾਇਆ ਇਸ ਵਾਰ। 288 ਹੱਕ ਦੇ ਵਿੱਚ ਤੇ 232 ਸਾਂਸਦਾਂ ਨੇ ਵਿਰੋਧ ਦੇ ਵਿੱਚ VOTING ਕੀਤੀ। ਸਦਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਹੋਰ ਵਿਰੋਧੀ ਧਿਰਾਂ ਨੇ ਇਸ ਦਾ ਵਿਰੋਧ ਜਤਾਇਆ। ਕਾਂਗਰਸ ਨੇ ਬਿੱਲ ਦੇ ਵਿਰੋਧ 'ਚ ਸੁਪਰੀਮ ਕੋਰਟ ਚੁਣੌਤੀ ਦੇਣ ਦੀ ਗੱਲ ਆਖੀ ਹੈ। ਘੱਟ ਗਿਣਤੀ ਨੂੰ ਪਰੇਸ਼ਾਨ ਕਰਨ ਲਈ ਇਹ ਬਿੱਲ ਲਿਆਂਦਾ ਗਿਆ। ਸਰਕਾਰ ਦਾ ਤਰਕ, ਸਬਕਾ ਸਾਥ ਸਬਕਾ ਵਿਕਾਸ ਨਾਅਰੇ ਤੇ ਕੰਮ ਕਰ ਰਹੀ ਹੈ ਸਰਕਾਰ। ਮੁਸਲਿਮ ਭਾਈਚਾਰੇ ਦੇ ਧਾਰਮਿਕ ਕੰਮਾਂ ਦੇ ਵਿੱਚ ਕੋਈ ਵੀ ਦਖਲ ਹੈ ਜਿਹੜਾ ਸਰਕਾਰ ਨਹੀਂ ਦੇਗੀ, ਸਾਰੇ ਹੱਕ ਹਕੂਕ ਮੁਸਲਿਮ ਭਾਈਚਾਰੇ ਦੇ ਹੀ ਰਹਿਣਗੇ। ਹੁਣ ਇਹ ਦਾਅਵਾ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ। ਕੇਂਦਰ ਦੀ ਸਰਕਾਰ ਕਹਿੰਦੀ ਹੈ ਕਿ ਕੁਝ ਲੋਕ ਘੱਟ ਗਿਣਤੀਆਂ ਨੂੰ ਭੜਕਾ ਰਹੇ ਨੇ, ਸਾਡਾ ਕਿਸੇ ਦੇ ਧਰਮ ਦੇ ਵਿੱਚ ਕੋਈ ਦਖਲਅੰਦਾਜ਼ੀ ਨਹੀਂ ਹੋਏਗੀ, ਇਹ ਸਾਰੇ ਰਾਈਟਸ ਵੀ ਜਿਹੜੇ ਨੇ ਉਹ ਸਟੇਟ ਗਵਰਨਮੈਂਟਸ ਨੂੰ ਹੋਣਗੇ, ਸੂਬਾ ਸਰਕਾਰਾਂ ਨੂੰ ਹੋਣਗੇ, ਸਾਡਾ ਕੋਈ ਇਹਦੇ ਵਿੱਚ ਏਕਾਧਿਕਾਰ ਨਹੀਂ ਹੋਏਗਾ। ਦਾਅਵਾ ਇਹ ਕੀਤਾ ਜਾ ਰਿਹਾ ਸੀਗਾ ਕਿ ਵਕਫ਼ ਬੋਰਡ ਦੇ ਅਧੀਨ ਕੁਝ ਲੋਕਾਂ ਦੀ ਜ਼ਮੀਨ ਦੱਬੀ ਜਾ ਰਹੀ ਸੀ ਤੇ ਕੁਝ ਲੋਕਾਂ ਨੂੰ ਜਿਨ੍ਹਾਂ ਦਾ ਹੱਕ ਬਣਦਾ ਸੀ ਉਹ ਹੱਕ ਨਹੀਂ ਦਿੱਤਾ ਜਾ ਰਿਹਾ ਸੀਗਾ। ਇਸ ਵਕਫ਼ ਬੋਰਡ ਦੇ ਵਿੱਚ ਕੁਝ ਗੱਲਾਂ ਇਹ ਵੀ, ਬਿੱਲ ਦੇ ਵਿੱਚ ਇਹ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਹੁਣ ਤੱਕ ਜਿਹੜੀ ਦਾਨ ਦਿੱਤੀ ਜਾਂਦੀ ਸੀ ਜਗ੍ਹਾ ਸੀਗੀ, ਉਹ ਹੁਣ ਉਹੀ ਬੰਦਾ ਦਾਨ ਦੇ ਸਕਦਾ ਜਿਹੜਾ ਮੁਸਲਿਮ ਭਾਈਚਾਰੇ ਦੇ ਵਿੱਚ ਵਿਸ਼ਵਾਸ ਰੱਖਦਾ ਹੋਵੇ, ਮੁਸਲਿਮ ਭਾਈਚਾਰੇ ਦਾ ਹੋਵੇ, ਤਾਂ 5 ਸਾਲ ਘੱਟੋ ਘੱਟ ਉਹਦੀ ਪ੍ਰੈਕਟਿਸਿੰਗ ਜਿਹੜੀ ਹੈ ਉਹ ਮੁਸਲਿਮ ਭਾਈਚਾਰੇ ਦੇ ਅਕੋਰਡਿੰਗਲੀ ਜਿਹੜੀ ਉਹ ਹੋਈ ਹੋਵੇ। ਇਸ ਤੇ ਵੀ ਕਈ ਤਰ੍ਹਾਂ ਦੇ ਸਵਾਲ ਨੇ। ਪ੍ਰੋਫੈਸਰ ਮੁਹੰਮਦ ਖਾਲਿਦ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ, ਸਿਆਸੀ ਮਾਹਰ ਨੇ, ਚੰਗੀ ਪਕੜ ਰੱਖਦੇ ਨੇ ਅਜਿਹੇ ਬਿੱਲਾਂ ਦੀ। ਖਾਲਿਦ ਸਾਹਿਬ ਕੇਂਦਰ ਦੀ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ, ਉਹ ਕਹਿੰਦੇ ਨੇ ਕਿ ਤੁਸੀਂ ਦੇਖੋ ਅੱਜ ਪੂਰੇ ਮੁਲਕ ਦੇ ਵਿੱਚ ਤਿੰਨ ਚਾਰ ਧਿਰਾਂ ਬਾਰੇ ਉਹਨਾਂ ਨੇ ਜ਼ਿਕਰ ਕੀਤਾ, ਉਹ ਮੁਸਲਿਮ ਜਿਹੜੇ ਗਰੀਬ ਨੇ, ਉਹ ਮੁਸਲਿਮ ਜਿਨ੍ਹਾਂ ਨੂੰ ਹੱਕ ਹਕੂਕ ਨਹੀਂ ਮਿਲਦਾ ਸੀਗਾ, ਮੁਸਲਿਮ ਔਰਤਾਂ, ਉਹ ਬਹੁਤ ਖੁਸ਼ ਨੇ ਕਿ ਬੜੇ ਦੇਰ ਤੋਂ ਅਸੀਂ ਇੰਤਜ਼ਾਰ ਕਰ ਰਹੇ ਸੀ ਕਿ ਅਜਿਹੀ ਤਰਮੀਮ, ਅਜਿਹੀ ਸੋਧ ਕੀਤੀ ਜਾਵੇ, ਉਹ ਨਹੀਂ ਕੀਤੀ ਜਾ ਰਹੀ ਸੀ, ਕੀਤੀ ਜਾ ਰਹੀ ਹੈ ਤਾਂ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਕੇਂਦਰ ਦੀ ਸਰਕਾਰ ਦਾ।
ਜੀ,
ਤੇ ਦੂਜੀ ਧਿਰ ਉਹ ਹੈ ਜਿਨ੍ਹਾਂ ਨੂੰ ਲੱਗਦਾ ਕਿ ਸਾਡੀ ਤਾਂ ਦਾਲ ਰੋਟੀ ਹੀ ਚੱਲ ਰਹੀ ਸੀ ਇਹਨਾਂ ਸਿਰ ਤੇ, ਤੇ ਉਹ ਦਾਲ ਰੋਟੀ ਸਾਡੀ ਖੋਹ ਲਈ।
ਜੀ।
ਤੁਹਾਨੂੰ ਕੀ ਲੱਗਦਾ ਕਿ ਬਿਲਕੁਲ ਠੀਕ ਹੈ ਕਿ ਧਿਰਾਂ ਦੇ ਵਿੱਚ ਵੰਡੇ ਹੋਏ ਇਸ ਬਿੱਲ ਨੂੰ ਲੈ ਕੇ?
ਦੇਖੋ, ਇੱਦਾਂ ਪਹਿਲੀ ਚੀਜ਼ ਤਾਂ ਹੈਗੀ ਹੈ ਕਿ ਵਕਫ਼ ਤੋਂ ਜਿਹੜੀ ਆਮਦਨੀ ਹੁੰਦੀ ਹੈ, ਉਹ ਪਹਿਲਾਂ ਤੋਂ ਹੀ ਗਰੀਬ ਗੁਰਬੇ ਦੇ ਵਾਸਤੇ ਇਸਤੇਮਾਲ ਹੁੰਦੀ ਹੈ।
ਜੀ, ਹੂੰ ਹੂੰ
ਵਕਫ਼ ਤੋਂ ਜਿਹੜੀ ਆਮਦਨੀ, ਯਾਨੀ ਉਹ ਪ੍ਰਾਪਰਟੀ ਜਿਹੜੀਆਂ ਵਕਫ਼ ਹੋਈਆਂ ਹੋਈਆਂ ਨਾ, ਉਹਨਾਂ ਤੋਂ ਜਿਹੜੀ ਆਮਦਨੀ ਹੁੰਦੀ ਹੈ, ਯਾਨੀ ਕਿ ਕੋਈ ਕਿਰਾਏ ਆਉਂਦੇ ਆ, ਕੋਈ ਪੱਟੇ ਦਿੱਤੀ ਹੋਈ ਹੈ ਜ਼ਮੀਨ, ਉਹ ਸਾਰੀ ਕਿਸ ਵਾਸਤੇ ਇਸਤੇਮਾਲ ਹੁੰਦੀ ਹੈ?
ਜੀ, ਹੂੰ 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 ਹੂੰ
ਸਕੂਲ ਚਲਾਉਣ ਵਾਸਤੇ ਇਸਤੇਮਾਲ ਹੁੰਦੀ ਹੈ, ਮਦਰਸੇ ਚਲਾਉਣ 'ਚ ਇਸਤੇਮਾਲ ਹੁੰਦੀ ਹੈ।
ਹੂੰ
ਮਦਰਸਿਆਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਆ, ਮਦਰਸਿਆਂ ਦੇ ਜਿਹੜੇ ਆਪਣੇ ਟੀਚਰਸ ਹੈ ਉਹਨਾਂ ਦੀਆਂ ਤਨਖਾਹਾਂ ਹੈਗੀਆਂ, ਸਕੂਲਾਂ ਦੇ ਟੀਚਰਾਂ ਦੀਆਂ ਤਨਖਾਹਾਂ ਹੈਗੀਆਂ, ਵਿਧਵਾਵਾਂ ਦੀ ਪੈਨਸ਼ਨ ਹੈਗੀ ਹੈ, ਸਕੂਲਾਂ ਦੇ ਬੱਚਿਆਂ ਨੂੰ ਸਕਾਲਰਸ਼ਿਪ ਦਿੱਤੇ ਜਾਂਦੇ ਆ।
ਠੀਕ ਹੈ। ਹੂੰ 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 ਹੂੰ
ਤਾਂ ਗਰੀਬ ਗੁਰਬੇ ਦਾ ਪਹਿਲਾਂ ਹੀ ਧਿਆਨ ਰੱਖਿਆ ਜਾ ਰਿਹਾ।
ਹੂੰ
ਇਹਦਾ ਪਰਪਸ ਹੀ ਇਹ ਹੈ ਵਕਫ ਦਾ। ਇਹ ਕੋਈ ਨਵੀਂ ਚੀਜ਼ ਨਹੀਂ ਹੈ ਕਿ ਇਸ ਸੰਸ਼ੋਧਨ ਦੇ ਨਾਲ ਗਰੀਬ ਗੁਰਬੇ ਨੂੰ ਜਿਹੜਾ ਹੈਗਾ ਹੋਰ ਹੱਕ ਹਕੂਕ ਮਿਲ ਜਾਂਦੇ, ਉਹ ਤਾਂ ਪਹਿਲਾਂ ਹੀ ਮਿਲ ਰਹੇ ਆ।
ਹੂੰ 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 ਹੂੰ
ਪਰਪਸ ਹੀ ਇਹ ਹੈ ਵਕਫ ਦਾ। ਦੂਸਰੀ ਚੀਜ਼ ਜਿਹੜੀ ਤੁਸੀਂ ਗੱਲ ਕੀਤੀ ਹੈਗੀ ਹੈ ਕਿ ਕੁਝ ਲੋਕ ਖੁਸ਼ ਹੈ, ਉਹ ਤਾਂ ਖੁਸ਼ ਤਾਂ ਕਿਸੇ ਵੀ ਬੰਦੇ ਨੂੰ ਖੁਸ਼ ਜਿਹੜਾ ਹੈਗਾ ਕਮਿਊਨਿਟੀ ਦੇ ਵਿੱਚੋਂ ਕੁਝ ਵੀ ਬੰਦਿਆਂ ਨੂੰ ਪਿਕ ਕਰਕੇ ਉਹਨਾਂ ਦੀ ਖੁਸ਼ੀ ਜਿਹੜੀ ਹੈਗੀ ਹੈ ਉਹ ਮੀਡੀਆ ਰਾਹੀਂ ਦੱਸੀ ਜਾ ਸਕਦੀ ਹੈ, ਲੇਕਿਨ by and large Muslim community, by and large India ਜਿਹੜਾ All India Muslim Personal Law Board ਹੈ, ਜਿਹੜੀ ਕਿ ਸਭ ਤੋਂ ਇੰਪੋਰਟੈਂਟ, ਸਭ ਤੋਂ ਵੱਡੀ ਬਾਡੀ ਹੈ, ਉਹਨਾਂ ਨੇ ਓਪਨਲੀ ਇਹਨੂੰ ਰਿਜੈਕਟ ਕੀਤਾ ਹੈ, ਪਹਿਲਾਂ ਵੀ ਕੀਤਾ ਹੈ ਔਰ ਹੁਣ ਵੀ ਕਰ ਰਹੇ ਹੈ।
ਹੂੰ ਹਾਂ, ਹੁੰਦੇ ਹੀ ਹੁੰਦੇ ਕੁਛ ਬੰਦੇ। ਹੂੰ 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 ਹੂੰ
ਇਸ ਕਰਕੇ ਇਹ ਕਹਿਣਾ ਹੈ ਕਿ ਕੁਝ ਲੋਕ ਬਹੁਤ ਖੁਸ਼ ਹੈ ਕਿ ਜੀ ਸਬਕਾ ਸਾਥ ਸਬਕਾ ਵਿਕਾਸ, ਮੈਨੂੰ ਤਾਂ ਸਬਕਾ ਸਾਥ ਸਬਕਾ ਵਿਕਾਸ ਇੱਕ ਜੁਮਲਾ ਲੱਗਦਾ, ਕਿਉਂਕਿ ਤੁਸੀਂ ਜਿਹੜੀ ਕਮਿਊਨਿਟੀ ਵਾਸਤੇ ਬਿੱਲ ਬਣਾ ਰਹੇ ਹੋ, ਜਿਹਦੇ ਵਾਸਤੇ ਸੰਸ਼ੋਧਨ ਕਰ ਰਹੇ ਹੋ, ਉਹ ਸਟੇਕ ਸਭ ਤੋਂ ਵੱਡੇ ਸਟੇਕ ਹੋਲਡਰ ਉਹ ਹੈ, ਉਹਨਾਂ ਨੂੰ ਤੁਸੀਂ ਕੌਨਫੀਡੈਂਸ ਲੈ ਨਹੀਂ ਰਹੇ, ਉਹਨਾਂ ਦੀ ਜਿਹੜੀ ਇਨਪੁਟਸ ਹੈਗੀਆਂ ਉਹਨਾਂ ਨੂੰ ਖਾਰਜ ਕਰ ਰਹੇ ਹਾਂ।
ਹੂੰ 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 ਉਹ ਹੈ, ਹਾਂ। ਹੂੰ ਹੂੰ
ਹੁਣ ਵੀ ਇਹ ਹੋਇਆ, ਜਿਹੜੀ ਜੇਪੀਸੀ ਬਣੀ, ਜੇਪੀਸੀ ਦੇ ਵਿੱਚ ਉਹਨਾਂ ਨੇ ਕੀ ਕੀਤਾ, ਜਿਹੜੀਆਂ ਉਹਨਾਂ ਦੀਆਂ ਸਹਿਯੋਗੀ ਪਾਰਟੀਆਂ ਸੀਗੀਆਂ ਉਹਨਾਂ ਦੀਆਂ ਜਿਹੜੀਆਂ ਸੁਝਾਅ ਸੀਗੇ ਉਹਨਾਂ ਨੂੰ ਐਕਸੈਪਟ ਕਰ ਲਿਆ, ਇਸ ਕਰਕੇ ਕਿਉਂਕਿ ਲੋਕ ਸਭਾ 'ਚ ਉਹਨਾਂ ਦੀਆਂ ਵੋਟਾਂ ਲੈਣੀਆਂ ਸੀਗੀਆਂ ਨਾਲ ਰਾਜ ਸਭਾ ਦੇ ਵਿੱਚ।
ਹਾਂਜੀ। ਹੂੰ ਵੋਟਾਂ ਲੈਣੀਆਂ ਸੀ, ਯੈਸ।
ਬਾਕੀ ਦੇ ਜਿਹੜੇ ਸੀਗੇ ਸੁਝਾਅ ਉਹ ਸਾਰੇ ਰਿਜੈਕਟ ਕਰਦੇ।
ਹੂੰ
ਕਿੰਨੇ ਲੱਖਾਂ ਪਟੀਸ਼ਨ ਜਿਹੜੀਆਂ ਸੀਗੀਆਂ ਉਹ ਜੇਪੀਸੀ ਦੇ ਸਾਹਮਣੇ ਮੁਸਲਿਮ ਕਮਿਊਨਿਟੀ ਨੇ ਥਰੂ ਆਊਟ ਇੰਡੀਆ ਦਿੱਤੀਆਂ, ਲੇਕਿਨ ਉਹਨਾਂ ਨੂੰ ਬਿਲਕੁਲ ਖਾਰਜ ਕਰਤਾ।
ਹੂੰ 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 ਦਿੱਤੀਆਂ। ਹੂੰ
ਤਾਂ ਇਹ ਜਿਹੜੀ ਚੀਜ਼ ਹੈਗੀ ਉਹ ਤਾਂ ਸਰਕਾਰ ਜੋ ਚਾਹੁੰਦੀ ਹੈ ਉਹ ਕਰ ਰਹੀ ਹੈ।
ਮੈਂ ਨਾ ਲੇਮੈਨ ਦੀ ਭਾਸ਼ਾ 'ਚ ਥੋੜ੍ਹਾ ਜਿਹਾ ਸਮਝਾਓ ਕਿ ਜਿਹੜੇ ਸੰਸ਼ੋਧਨ ਕੀਤੇ ਗਏ ਨੇ, ਜਿਹੜੀਆਂ ਸੋਧਾਂ ਕੀਤੀਆਂ ਗਈਆਂ ਨੇ, ਉਹਦਾ ਮੁਸਲਿਮ ਭਾਈਚਾਰੇ ਨੂੰ ਨੁਕਸਾਨ ਜਾਂ ਵਕਫ ਬੋਰਡ ਨੂੰ ਕੀ ਨੁਕਸਾਨ ਹੋਏਗਾ?
ਮੈਂ ਦੱਸਦਾ ਕਿ ਦੋ ਤਿੰਨ ਚੀਜ਼ਾਂ ਮੈਂ ਲਊਂਗਾ, 40 ਅਮੈਂਡਮੈਂਟਸ ਹੈਗੀਆਂ ਸਨੇ 9 ਦੇ।
ਹੂੰ ਜੀ। ਹੂੰ ਹੂੰ ਜੀ,
ਪਹਿਲੀ ਚੀਜ਼ ਤਾਂ ਹੈਗੀ ਹੈ, ਪਹਿਲਾਂ ਇਹ ਸੀਗਾ ਕਿ ਕੋਈ ਵੀ ਵਿਅਕਤੀ ਜ਼ਮੀਨ ਵਕਫ ਕਰਦਾ ਸਕਦਾ ਸੀਗਾ, ਲੇਕਿਨ ਹੁਣ ਇਹ ਹੈਗਾ ਕਿ ਮੁਸਲਿਮ, ਉਹ ਵੀ ਮੁਸਲਿਮ ਜਿਹੜਾ 5 ਸਾਲ ਪ੍ਰੈਕਟਿਸ ਕਰਦਾ ਹੋਵੇ।
ਬਿਲਕੁਲ ਠੀਕ ਹੈ।
ਹੁਣ
ਮਤਲਬ ਇਹ ਕਿਵੇਂ ਪੋਸੀਬਲ ਹੈ ਪ੍ਰੈਕਟਿਸਿੰਗ, ਤੁਹਾਨੂੰ ਕਿਵੇਂ ਪਤਾ ਲੱਗੇਗਾ?
ਪ੍ਰੈਕਟਿਸਿੰਗ ਦੀ ਕੀ ਡੈਫੀਨੇਸ਼ਨ ਹੈ? ਕੀ ਡੈਫੀਨੇਸ਼ਨ ਹੈ?
ਹਾਂ, ਕੀ ਡੈਫੀਨੇਸ਼ਨ ਹੈ?
ਉਹ ਨਮਾਜ਼ ਪੜ੍ਹਦਾ ਹੋਵੇ ਪੰਜ ਵਕਤ, ਉਹ ਰੋਜ਼ਾ ਰੱਖਦਾ ਹੋਵੇ, ਉਹ ਜ਼ਕਾਤ ਦਿੰਦਾ ਹੋਵੇ, ਉਹਨੇ ਹੱਜ ਕੀਤਾ ਹੋਵੇ, ਉਹ ਕੋਈ ਤਾਂ ਕ੍ਰਾਈਟੇਰੀਆ ਹੋਵੇਗਾ ਨਾ।
ਮਤਲਬ ਉਹਦਾ ਤੁਹਾਨੂੰ ਪ੍ਰੂਫ ਹੀ ਦੇਗਾ ਫਿਰ ਉਹ।
ਪ੍ਰੈਕਟਿਸਿੰਗ ਕਿਹਨੂੰ ਕਹਿੰਦੇ ਆ? ਪ੍ਰੈਕਟਿਸਿੰਗ ਮੁਸਲਿਮ, ਉਹ ਤੁਸੀਂ ਇੱਕ ਲਾਤਾ।
ਹੂੰ ਹੂੰ ਹੂੰ
ਦੂਸਰੀ ਚੀਜ਼ ਹੈਗੀ ਹੈ, ਅਗਰ ਮੈਂ ਜ਼ਮੀਨ ਵਕਫ ਕਰਨਾ ਚਾਹਣਾ ਆਪਣੀ, ਤਾਂ ਪਹਿਲਾਂ ਉਹਦੀ ਸਰਟੀਫਿਕੇਸ਼ਨ ਜਿਹੜੀ ਹੈਗੀ ਹੈ ਉਹ ਡੀਸੀ ਕਰੇਗਾ ਕਿ ਇਹ ਜ਼ਮੀਨ ਵਕਫ ਹੋਣ ਦੇ ਕਾਬਿਲ ਹੈ ਨਹੀਂ ਹੈ, ਯਾਨੀ ਕਿ ਮੇਰੀ ਆਪਣੀ ਮਰਜ਼ੀ ਜਿਹੜੀ ਹੈਗੀ ਹੈ ਉਹ ਬਿਲਕੁਲ ਖਾਰਿਜ ਹੋ ਗਈ।
ਹੂੰ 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 ਹਾਂ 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 ਖਾਰਜ ਹੋ ਗਈ।
ਇਹ ਤੀਸਰੀ ਚੀਜ਼ ਹੈਗੀ ਹੈ ਕਿ ਕਿਆ ਜਿਹੜੇ ਨਾਨ ਮੁਸਲਿਮ, ਪਹਿਲਾਂ ਇਹ ਸੀਗਾ ਕਿ ਸੀਈਓ ਜਿਹੜਾ ਹੈਗਾ ਉਹ ਇੱਕ ਮੁਸਲਿਮ ਅਧਿਕਾਰੀ ਹੁੰਦਾ, ਆਮ ਤੌਰ ਪਰ ਆਈਏਐਸ ਆਈਪੀਐਸ ਆਫੀਸਰਸ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੈਗਾ ਵੀ ਕਿਸ ਤਰੀਕੇ ਦੇ ਨਾਲ ਕਿੱਥੋਂ ਪੈਸਾ ਆ ਰਿਹਾ, ਕਿੱਥੇ ਖਰਚ ਹੋਣਾ।
ਬਿਲਕੁਲ ਠੀਕ ਹੈ, ਹੋਣਾ ਵੀ ਇਹੀ ਚਾਹੀਦਾ।
ਇਹ ਰੱਬ ਦੇ ਰਾਹ ਦੀ ਗੱਲ ਹੈ ਤੇ ਇਹ ਧਾਰਮਿਕ ਗੱਲ ਹੈ। ਤੇ ਜਿਸ ਵੇਲੇ ਤੁਸੀਂ ਉਹਦੇ ਵਿੱਚ ਕਹਿੰਦੇ ਹੋ ਜੀ ਵੀ ਨਹੀਂ, ਸੀਈਓ ਨਾਨ ਮੁਸਲਿਮ ਵੀ ਹੋ ਸਕਦਾ ਹੈ ਔਰ ਇਸ ਤੋਂ ਇਲਾਵਾ ਦੋ ਨਾਨ ਮੁਸਲਿਮ ਮੈਂਬਰ ਵੀ ਤੁਹਾਡੇ ਵਿੱਚ ਬੈਠਣਗੇ, ਤਾਂ ਉਹ ਨਹੀਂ, ਬਿਲਕੁਲ ਵੀ ਨਹੀਂ ਸੀਗਾ।
ਹਾਲੇ ਤੱਕ ਨਹੀਂ ਸੀਗਾ।
ਅੱਛਾ, ਹੁਣ ਉਹ ਇਹ ਕਿਹਾ ਜਾਂਦਾ ਕਿ ਜੀ ਜੇ ਨਾਨ ਮੁਸਲਿਮ ਵਕਫ ਕਰ ਸਕਦਾ ਹੈ ਪ੍ਰਾਪਰਟੀ ਤਾਂ ਉਹ ਵਿੱਚ ਬੈਠ ਵੀ ਸਕਦਾ ਹੈ, ਲੇਕਿਨ ਵਕਫ ਕਰਨਾ ਪ੍ਰਾਪਰਟੀ ਵਲੰਟਰੀ ਹੈ, ਇੱਥੇ ਵਿੱਚ ਬਿਠਾਉਣਾ ਜਿਹੜਾ ਹੈਗਾ ਧੱਕੇ ਨਾਲ ਹੈ।
ਧੱਕੇ ਨਾਲ ਹੈ।
ਜਿਹਦੇ ਨਾਲ ਕੀ ਹੋ ਰਿਹਾ ਹੈ, ਇੱਕ ਨਵਾਂ ਵਿਵਾਦ ਖੜਾ ਹੋ ਰਿਹਾ ਕਿ ਕਿਆ ਕੱਲ ਤੁਸੀਂ ਪੁਰੀ ਦੇ ਮੰਦਿਰ ਦੇ ਬੋਰਡ ਦੇ ਵਿੱਚ ਜਾਂ ਮਨਸਾ ਦੇਵੀ, ਨੈਣਾ ਦੇਵੀ ਦੇ ਮੰਦਿਰ ਦੇ ਬੋਰਡ ਦੇ ਵਿੱਚ ਉੱਥੇ ਕਿਸੇ ਕ੍ਰਿਸਚੀਅਨ ਨੂੰ ਜਾਂ ਮੁਸਲਿਮ ਨੂੰ ਵੀ ਨੋਮੀਨੇਟ ਕਰੋਗੇ?
ਹਾਂ, ਉਹਦੇ ਵਿੱਚ ਤੁਸੀਂ ਕਰ ਸਕਦੇ ਹੋ।
ਇਹਦਾ ਮਤਲਬ ਹੈਗਾ ਕਿ ਤੁਸੀਂ ਇੱਕ ਪਾਸੜ ਕਰ ਰਹੇ ਹੋ। ਮੈਨੂੰ ਤਾਂ ਇਹ ਵੀ ਖਦਸ਼ਾ ਹੈ ਕੱਲ ਨੂੰ ਉਹ ਐਸਜੀਪੀਸੀ ਦੇ ਉਹਦੇ ਵਿੱਚ ਵੀ ਕਹਿਣ ਅਸੀਂ ਤਾਂ ਦੋ ਜਿਹੜੇ ਹੈਗੇ ਆ ਨਾਨ ਸਿੱਖ ਨੋਮੀਨੇਟ ਕਰਾਂਗੇ। ਅਗਰ ਇਸ ਤਰ੍ਹਾਂ ਦੀਆਂ ਸਿਚੁਏਸ਼ਨ ਹੁੰਦੀ ਹੈ ਤਾਂ ਉਹਦੇ ਵਿੱਚ ਵਿਵਾਦ ਜ਼ਿਆਦਾ ਪੈਦਾ ਹੁੰਦਾ ਹੈ, ਨਾ ਕਿ ਸੰਵਾਦ ਪੈਦਾ ਹੁੰਦਾ।
ਇੱਕ ਖਾਲਿਦ ਸਾਹਿਬ, ਕਿਸੇ ਮੈਂਬਰ ਨੇ ਅੰਦਰ ਸਵਾਲ ਚੁੱਕਿਆ ਕਿ ਜਿਹੜੀਆਂ ਘੱਟ ਗਿਣਤੀਆਂ ਉਹ ਇਸ ਦਾ ਵਿਰੋਧ ਕਰਨਗੀਆਂ, ਘੱਟ ਗਿਣਤੀਆਂ ਇਸ ਬਿੱਲ ਨੂੰ ਨਹੀਂ ਮੰਨਣਗੀਆਂ, ਮੁਸਲਿਮ ਭਾਈਚਾਰਾ ਇਹਨੂੰ ਨਹੀਂ ਮੰਨੇਗਾ। ਤਾਂ ਤੁਸੀਂ ਉਹ ਸਟੇਟਮੈਂਟ ਸੁਣੀ ਹੋਣੀ ਹੈ ਅਮਿਤ ਸ਼ਾਹ ਹੋਰਾਂ ਦੀ, ਉਹ ਕਹਿੰਦੇ ਨੇ ਕਿ ਕਿਵੇਂ ਨਹੀਂ ਮੰਨਣਗੇ, ਇਹ ਸੰਸਦ ਦਾ ਕਾਨੂੰਨ ਹੈ, ਇਹ ਮੰਨਣਾ ਹੀ ਪਏਗਾ। ਜੇ ਕੋਈ ਆਬਜੈਕਸ਼ਨ ਹੈ ਤਾਂ ਕੋਰਟ ਦਾ ਰਾਹ ਖੁੱਲ੍ਹਾ, ਅਦਾਲਤਾਂ ਦੇ ਰਾਹ ਖੁੱਲ੍ਹੇ, ਉੱਥੇ ਜਾਣ।
ਦੇਖੋ, ਇਦਾਂ ਹੈਗਾ, ਮੈਂ ਵੀ ਉਹ ਗੱਲ ਸੁਣੀ ਸੀਗੀ। ਗੱਲ ਹੈਗੀ ਉਹਨਾਂ ਨੂੰ ਇਹ ਪਤਾ ਵੀ ਮੈਜੋਰਿਟੀ ਸਾਡੇ ਕੋਲ ਹੈ, ਬਾਕੀ ਦੇ ਜਿਹੜੇ ਸਹਿਯੋਗੀ ਸੀਗੇ ਉਹਨਾਂ ਨੂੰ ਉਹਨਾਂ ਨੇ ਮੈਨੇਜ ਕਰ ਲਿਆ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਇਹ ਗੱਲ ਮੰਨ, it was a threat in a way, home minister ਵੱਲੋਂ ਥ੍ਰੈਟ ਸੀਗਾ, ਤੁਹਾਨੂੰ ਮੰਨਣਾ ਪਊਗਾ, ਕਿਵੇਂ ਨਹੀਂ ਮੰਨੋਗੇ ਵੀ ਤੁਸੀਂ ਇਹ ਕਾਨੂੰਨ? ਇਹਦਾ ਮਤਲਬ ਇਹ ਹੈਗਾ ਇੱਕ ਮੈਜੋਰਿਟੇਰੀਅਨ ਪੋਲਿਟਿਕਸ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ। ਇਹਦੇ ਵਿੱਚ ਕੋਈ ਸਬਕਾ ਸਾਥ ਨਹੀਂ, ਕੋਈ ਸਬਕਾ ਵਿਕਾਸ ਨਹੀਂ। ਇਹ ਸਿਰਫ ਇੱਕ ਜਿਹੜਾ ਹੈਗਾ ਮੁਸਲਿਮਸ ਜਿਹੜੇ ਇੰਸਟੀਟਿਊਸ਼ਨਸ ਹੈ ਉਹਨਾਂ ਦੇ ਉੱਪਰ ਕਬਜ਼ਾ ਕਰਨ ਦੀ ਇੱਕ ਸਾਜ਼ਿਸ਼ ਹੈ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਹੁਣ ਤੁਸੀਂ ਗੱਲ ਕੀਤੀ ਹੈ ਕੋਰਟ ਦੀ ਕਿ ਕੋਰਟ ਚਲੇ ਜਾਓ।
ਜੀ,
ਤੁਹਾਨੂੰ ਪਤਾ ਹੈ ਕਿ ਕੋਰਟ ਦੇ ਵਿੱਚ 370 ਦਾ ਮਸਲਾ ਗਿਆ ਤਾਂ ਕੀ ਹੋਇਆ?
ਹਾਂ, ਕੀ ਕੁਛ ਨਹੀਂ ਹੋਇਆ।
ਤੁਹਾਨੂੰ ਪਤਾ ਹੈ ਕਿ ਬਾਬਰੀ ਮਸਜਿਦ ਦੇ ਬਾਰੇ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਆਇਆ ਉਹ ਕਿਸ ਤਰੀਕੇ ਦੇ ਨਾਲ ਆਇਆ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਬਾਅਦ ਦੇ ਵਿੱਚ ਰਾਜ ਸਭਾ ਦੀ ਮੈਂਬਰਸ਼ਿਪ ਦਿੱਤੀ ਗਈ, ਕਿਸ ਤਰੀਕੇ ਦੇ ਨਾਲ ਹੋਰ ਜਿਹੜੇ ਮੈਂਬਰ ਸੀਗੇ ਉਹਨਾਂ ਨੂੰ ਗਵਰਨਰੀਆਂ ਦਿੱਤੀਆਂ ਗਈਆਂ। ਉਹ ਸਰਕਾਰ ਕੋਲ ਤਾਂ ਬਹੁਤ ਹੁੰਦਾ ਟ੍ਰੇਡ ਆਫ ਕਰਨ ਵਾਸਤੇ। ਇਸ ਕਰਕੇ ਇਹ ਕਹਿਣਾ ਕਿ ਅਦਾਲਤ 'ਚ ਚਲੇ ਜਾਓ, ਉਹਨੂੰ ਪਤਾ ਹੈ ਅਦਾਲਤ 'ਚ ਕੀ ਹੋਣਾ। ਤੁਸੀਂ ਉਹ ਜੁਡੀਸ਼ਰੀ ਜਿਹਦੇ ਇੱਕ ਜੱਜ ਦੇ ਘਰੋਂ ਕਿੰਨੇ ਕਰੋੜ ਰੁਪਇਆ ਜਲਦੇ ਦੀਆਂ ਵੀਡੀਓਜ਼ ਸੁਪਰੀਮ ਕੋਰਟ ਨੇ ਖੁਦ ਜਾਰੀ ਕੀਤੀਆਂ, ਤੁਸੀਂ ਉਸ ਜੁਡੀਸ਼ਰੀ ਨੂੰ ਕਿਸ ਹੱਦ ਤੱਕ ਕੰਪਰੋਮਾਈਜ਼ ਹੋ ਚੁੱਕੀ ਹੈ ਤੁਸੀਂ ਕਹਿ ਸਕਦੇ ਹੋ।
ਯੈਸ, ਹਾਂ।
ਮੈਂ ਇਹ ਨਹੀਂ ਕਹਿ ਰਿਹਾ ਕਿ ਸਾਰੀ ਜੁਡੀਸ਼ਰੀ ਕਰਪਟ ਹੈ, ਲੇਕਿਨ ਉਹ ਲੋਕ ਜਿਹੜੇ ਇਸ ਤਰ੍ਹਾਂ ਦੇ ਟ੍ਰੇਡ ਆਫ ਕਰਕੇ ਸਰਕਾਰਾਂ ਦੇ ਹੱਕ ਦੇ ਵਿੱਚ ਫੈਸਲਾ ਦਿੰਦੇ, ਉਹਨਾਂ ਵਾਸਤੇ ਕੀ ਲੋੜ ਹੈ?
ਖਾਲਿਦ ਸਾਹਿਬ, ਫਿਰ ਤੁਹਾਨੂੰ ਇਹਦੇ ਪਿੱਛੇ ਮਨਸ਼ਾ ਕੀ ਲੱਗਦੀ ਹੈ? ਸਰਕਾਰ ਦੀ ਕੀ ਮਨਸ਼ਾ ਹੈ? ਇਹ ਸਰਕਾਰ ਤਾਂ ਕਹਿ ਰਹੀ ਹੈ ਕਿ ਸਾਡੀ ਮਨਸ਼ਾ ਬਿਲਕੁਲ ਸਾਫ਼ ਹੈ, ਸਾਡੀ ਮਨਸ਼ਾ ਹੈਗੀ ਹੈ ਕਿ ਵਕਫ ਦੇ ਨਾਮ ਤੇ ਹੇਰਾ ਫੇਰੀਆਂ ਨਹੀਂ ਹੋਣੀਆਂ ਚਾਹੀਦੀਆਂ, ਵਕਫ ਦੇ ਨਾਮ ਤੇ ਉਹ ਜ਼ਮੀਨਾਂ ਜਿਹੜੀਆਂ ਜਿਹਨਾਂ ਤੇ ਜਬਰੀ ਕਬਜ਼ਾ ਕਰ ਲਿਆ ਜਾਂਦਾ ਹੈ, ਫਿਰ ਵਕਫ ਦੀ ਕਹਿ ਦਿੱਤੀ ਜਾਂਦੀ ਹੈ, ਫਿਰ ਉਹ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੋ ਪਾਉਂਦੀ। ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਿੰਪਲ ਵੇ ਨਾਲ ਕਹਿ ਲਓ ਸਿਸਟਮ ਦੇ ਵਿੱਚ ਲੈ ਕੇ ਆਣਾ।
ਦੇਖੋ, ਗੱਲ ਇਹ ਹੈਗੀ ਹੈ ਕਿ ਵਕਫ ਬੋਰਡ ਜਿਹੜਾ ਹੈਗਾ ਉਹ ਕੋਈ ਦੁਕਾਨ ਤਾਂ ਹੈ ਨਹੀਂ, ਉਹ ਇੱਕ ਸੰਸਥਾ ਹੈ।
ਹਾਂ ਬਿਲਕੁਲ।
ਉਹ ਸੰਸਥਾ ਸਰਕਾਰ ਦੇ ਕਾਨੂੰਨ ਦੇ ਮੁਤਾਬਕ ਚੱਲਦੀ ਹੈ। 1954 ਦਾ ਕਾਨੂੰਨ, ਉਸ ਤੋਂ ਬਾਅਦ 1995 ਚ ਉਹਦੇ ਚ ਸੰਸ਼ੋਧਨ, ਉਸ ਤੋਂ ਬਾਅਦ 2013 ਦੇ ਵਿੱਚ ਸੰਸ਼ੋਧਨ। ਉਹ ਜਿਹੜੀ ਹੈਗੀ ਹੈ, ਇਹ ਕੋਈ ਐਸੀ ਸੰਸਥਾ ਤਾਂ ਹੈ ਨਹੀਂ ਜਿਹਦੇ ਵਿੱਚ ਪਹਿਲਾਂ ਸਰਕਾਰ ਨਹੀਂ ਹੈ। ਦੇਖੋ, ਸਰਕਾਰ ਜਿਹੜਾ CEO ਹੈ ਉਹ ਸਰਕਾਰ ਦਾ ਅਫਸਰ ਹੈ, ਜਿਹੜੇ ਮੈਂਬਰਸ ਹੈ ਉਹ ਸਾਰੇ ਜਿਹੜੇ ਹੈਗੇ ਸਰਕਾਰ ਨੋਮੀਨੇਟ ਕਰਦੀ ਹੈ, ਇਲੈਕਟਡ ਤਾਂ ਹੁੰਦੇ ਨਹੀਂ ਹਨ।
ਹੂੰ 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 ਹੂੰ
ਤਾਂ ਸਰਕਾਰ ਦਾ ਤਾਂ ਪਹਿਲਾਂ ਹੀ ਉਹਦੇ ਵਿੱਚ ਦਖਲ ਸੀਗਾ, ਉਹਦੇ ਵਿੱਚ ਫਰਦਰ ਉਹਦੀ ਸੰਘੀ ਘੁੱਟਣ ਦੀ ਕੀ ਲੋੜ ਸੀਗੀ ਵੀ?
ਹੂੰ ਹੂੰ
ਇਹਦਾ ਮਤਲਬ ਇਹ ਹੈਗਾ ਕਿ ਤੁਸੀਂ ਇੱਕ ਇਹਨਾਂ ਅਮੈਂਡਮੈਂਟਸ ਦੇ ਥਰੂ ਤੁਸੀਂ ਪੂਰਾ ਕਬਜ਼ਾ ਕੇ
ਹੂੰ ਹੂੰ
ਜਿਹੜੀਆਂ ਪ੍ਰਾਪਰਟੀਆਂ ਹੈ ਉਹਨਾਂ ਨੂੰ ਤੁਸੀਂ ਖਤਰੇ 'ਚ ਪਾ ਰਹੇ ਹੋ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ, ਅਗਰ 300 ਸਾਲ ਪੁਰਾਣੀ ਕੋਈ ਪ੍ਰਾਪਰਟੀ ਵਕਫ ਪ੍ਰਾਪਰਟੀ ਹੋਈ ਹੋਈ ਹੈ, ਉਹਨਾਂ ਕੋਲ ਕੋਈ ਪੱਟਾ ਨਹੀਂ ਹੈ, ਕੋਈ ਉਹਨਾਂ ਕੋਲ ਕਾਗਜ਼ ਨਹੀਂ ਹੈ, ਕਬਰਸਤਾਨ ਹੈ 300 ਸਾਲ ਦਾ, 200 ਸਾਲ ਦਾ, ਇਹ ਕਹਿਣਗੇ ਜੀ ਇਹਨੂੰ ਤਾਂ ਤੁਸੀਂ ਵਕਫ ਮੰਨ ਹੀ ਨਹੀਂ ਸਕਦੇ।
ਜੀ ਜੀ। ਹੂੰ ਹੂੰ ਹੂੰ
ਕਿਉਂ ਨਹੀਂ ਮੰਨ ਸਕਦੇ?
ਨਹੀਂ, ਉਹ ਪਰ ਕਹਿੰਦੇ ਵੀ ਨਵੀਆਂ ਜਾਇਦਾਦਾਂ ਤੇ, ਪਿਛਲੀਆਂ ਜਾਇਦਾਦਾਂ ਉਹਨਾਂ ਤੇ ਕੋਈ ਨਹੀਂ ਪਟੀਸ਼ਨ ਪੈ ਸਕਦੀ, ਉਸ ਤੇ ਕੋਈ ਰਿਵਿਊ ਨਹੀਂ, ਅਗਲੀਆਂ ਤੇ ਕਰਾਂਗੇ ਅਸੀਂ।
ਮੈਂ ਤੁਹਾਨੂੰ ਦੱਸਦਾ ਜੀ, ਇਸ ਉਹਦੀ ਵਜ੍ਹਾ ਇਹ ਹੈਗੀ ਹੈ ਕਿ ਅੱਗੇ ਨੂੰ ਜੋ ਵੀ ਵਿਅਕਤੀ ਵਕਫ ਕਰਨਾ ਚਾਹੁੰਦਾ ਹੈ ਉਹ ਵਕਫ ਨਹੀਂ ਕਰੇਗਾ।
ਹਾਂ। ਹੂੰ ਹੂੰ
ਇਸ ਕਰਕੇ ਨਹੀਂ, ਉਹਦੇ ਨਾਲ ਵਕਫ ਬੋਰਡ ਜਿਹੜੇ ਹੈਗੇ ਕਮਜ਼ੋਰ ਹੋਣਗੇ ਔਰ ਉਹਦੀ ਕਮਜ਼ੋਰੀ ਜਿਹੜੀ ਹੈਗੀ ਹੈ, ਕਿਉਂਕਿ ਨਹੀਂ, ਰੂਲਸ ਐਂਡ ਰੈਗੂਲੇਸ਼ਨ, ਉਹ ਕਹਿੰਦਾ ਵੀ ਮੈਨੂੰ ਤਾਂ ਪਹਿਲਾਂ ਡੀਸੀ ਤੇ ਜਾ ਕੇ ਮਿੰਨਤਾਂ ਕਰਨੀਆਂ ਪੈਣਗੀਆਂ ਕਿ ਵੀ ਮੈਂ ਕਿਉਂ ਮਿਲੇ ਕਰੂੰ, ਮੈਂ ਉਹੀ ਜ਼ਮੀਨ ਜਿਹੜੀ ਵਕਫ ਬੋਰਡ ਨੂੰ ਵਕਫ ਕਰਨੀ ਸੀਗੀ ਉਹ ਵੈਸੇ ਕਿਸੇ ਸਕੂਲ ਦੇ ਨਾਲ ਲਾ ਦੂੰਗਾ, ਵੈਸੇ ਕਿਸੇ ਉਹਦੇ ਨਾਲ ਲਾ ਦੂੰਗਾ, ਪਰਸਨਲ ਵਕਫ ਕਰ ਦੂੰਗਾ, ਬਜਾਏ ਇਸ ਦੇ ਕਿ ਮੈਂ ਵਕਫ ਬੋਰਡ ਦੇ ਥਰੂ ਜਾਵਾਂ।
ਹੂੰ ਵਕਫ ਇਸ ਲਈ ਨਹੀਂ ਕਰ ਪਾਏਗਾ ਕਿਉਂਕਿ ਰੂਲ ਐਂਡ ਰੈਗੂਲੇਸ਼ਨਸ ਤੁਸੀਂ ਇਦਾਂ ਦੇ ਬਣਾਤੇ। ਹਾਂ, ਝਮੇਲੇ 'ਚ ਕਿਉਂ ਪਵਾਂ? ਹਾਂ। ਹੂੰ ਹੂੰ
ਦੂਸਰੀ ਚੀਜ਼ ਇਹ ਹੈਗੀ ਹੈ ਕਿ ਕਿਆ ਤੁਸੀਂ ਵਕਫ ਬੋਰਡ ਦੀ ਜਿਹੜੀ ਆਮਦਨੀ ਹੈ ਉਹਦਾ ਪਹਿਲਾਂ ਆਡਿਟ ਨਹੀਂ ਹੁੰਦਾ?
ਹੂੰ ਹੂੰ
ਕਿਆ ਸਰਕਾਰ ਦੀ ਇੰਟਰਫੇਰੈਂਸ ਪਹਿਲਾਂ ਨਹੀਂ ਹੈ? ਉਹ ਸਭ ਕੁਝ ਹੈ।
ਨਹੀਂ ਹੈ। ਹੂੰ ਹੂੰ
ਉਸ ਦੇ ਬਾਵਜੂਦ ਇਹ ਸਾਰੇ ਸਟ੍ਰਿੰਜੈਂਟ ਚੀਜ਼ਾਂ ਲੈ ਕੇ ਆਉਣੀਆਂ, ਉਹ ਸਰਕਾਰ ਦੀ ਮਨਸ਼ਾ ਇਹ ਹੈਗੀ ਹੈ ਕਿ ਹੋ ਸਕਦਾ ਉਹ ਜ਼ਮੀਨਾਂ, ਕੁਝ ਜ਼ਮੀਨਾਂ ਜਿਹੜੀਆਂ ਹੈਗੀਆਂ ਡਿਸਪਿਊਟਡ ਕਰਕੇ ਕਾਰਪੋਰੇਟ ਦੇ ਹਵਾਲੇ ਕਰਨੀਆਂ ਹੋਣ, ਔਰ ਬੜੀਆਂ ਜ਼ਮੀਨਾਂ ਐਸੀਆਂ ਜਿਹੜੀਆਂ ਕਾਰਪੋਰੇਟ ਦੇ ਕਬਜ਼ੇ ਦੇ ਵਿੱਚ ਹੈ ਤੇ ਉਹਨਾਂ ਨੂੰ ਵੀ ਬਚਾ ਲਿਆ ਸਰਕਾਰ ਨੇ।
ਹੂੰ
ਇਹ ਚੀਜ਼ਾਂ ਜਿਹੜੀਆਂ ਹੈਗੀਆਂ ਜੀ।
ਹੂੰ ਠੀਕ ਹੈ। ਖਾਲਿਦ ਸਾਹਿਬ, ਸੰਸਦ ਦੇ ਵਿੱਚ ਕੁਝ ਧਿਰਾਂ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ। ਜਿਵੇਂ ਮੈਂ ਪਹਿਲਾਂ ਕਿਹਾ ਕਿ ਕਈ ਵਾਰੀ ਇਹ ਹੁੰਦਾ ਕਿ ਬਿੱਲ ਇੱਕ ਪਾਸੜ ਹੀ ਹੋ ਜਾਂਦਾ, ਇੰਨੀਆਂ ਵੋਟਾਂ ਹਾਂ ਦੇ ਵਿੱਚ ਜਾਂਦੀਆਂ ਨੇ ਤੇ ਨਾ ਦੇ ਵਿੱਚ ਘੱਟ ਰਹਿੰਦੀਆਂ ਨੇ, ਪਰ ਇਸ ਵਾਰ ਨਾ ਦੇ ਵਿੱਚ ਵੀ ਵੋਟਾਂ ਆਈਆਂ।
ਕੁਝ ਜਿਹੜੀਆਂ ਪਾਰਟੀਆਂ ਨੇ, ਜਿਹੜੀਆਂ ਖੇਤਰੀ ਪਾਰਟੀਆਂ ਨੇ, ਫਰਜ਼ ਕਰ ਲਓ ਸ਼੍ਰੋਮਣੀ ਅਕਾਲੀ ਦਲ ਹੈ, ਇੱਕੋ ਮੈਂਬਰ ਭਾਵੇਂ, ਪਰ ਉਹਨਾਂ ਨੇ ਵੀ ਆਵਾਜ਼ ਚੁੱਕੀ ਅੰਦਰ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਠੀਕ ਹੋਇਆ? ਘੱਟੋ ਘੱਟ ਆਵਾਜ਼ ਤਾਂ ਚੁੱਕੀ।
ਦੋ ਤਿੰਨ ਚੀਜ਼ਾਂ। ਪਹਿਲੀ ਚੀਜ਼ ਤਾਂ ਹੈਗੀ ਹੈ ਕਿ ਸਾਰੇ ਮੈਂਬਰਾਂ ਨੇ ਡਿਵੀਜ਼ਨ ਮੰਗੀ, ਜਿਵੇਂ ਕਿ ਖੇਤੀ ਕਾਨੂੰਨ ਵਾਇਸ ਵੋਟ ਨਾਲ ਪਾਸ ਕਰਤੇ ਸੀਗੇ, ਉਹ ਨਹੀਂ ਹੋਣ ਦਿੱਤਾ। ਦੁੱਧ ਦਾ ਦੁੱਧ, ਪਾਣੀ ਦਾ ਪਾਣੀ। 232 ਇੱਧਰ ਹੈ ਵੀ 288 ਇੱਧਰ ਹੈ, ਹਾਲਾਂਕਿ 293 ਹੋਣੀਆਂ ਚਾਹੀਦੀਆਂ ਸੀਗੀਆਂ। ਪੰਜ ਬੰਦਿਆਂ ਨੇ ਵੋਟ ਨਹੀਂ ਪਾਈ, ਇਨਕਲੂਡਿੰਗ ਸ਼ਾਇਦ ਪ੍ਰਾਈਮ ਮਿਨਿਸਟਰ ਨੇ ਵੀ ਨਹੀਂ ਪਾਈ। ਦੂਸਰੀ ਚੀਜ਼ ਇਹ ਹੈਗੀ ਹੈ ਕਿ ਜਿੰਨੀਆਂ ਵੀ ਖੇਤਰੀ ਪੋਲੀਟੀਕਲ ਪਾਰਟੀ ਸੀਗੀਆਂ, ਮੈਂ ਪੰਜਾਬ ਦੀ ਐਗਜ਼ਾਮਪਲ ਲੈਣਾ, ਮੈਂ ਸਟਾਲਿਨ ਦੀ ਡੀਐਮਕੇ ਦੀ ਐਗਜ਼ਾਮਪਲ ਲੈਣਾ, ਉਹ ਵੀ ਕਹਿੰਦੇ ਅਸੀਂ ਕੋਰਟ ਜਾਵਾਂਗੇ ਇਸ ਚੀਜ਼ ਨੂੰ ਲੈ ਕੇ। ਪੰਜਾਬ ਦੇ ਵਿੱਚ ਅਕਾਲੀ ਦਲ ਨੇ ਮੁਖਰ ਹੋ ਕੇ ਇਹਦੀ ਵਿਰੋਧਤਾ ਕੀਤੀ ਹੈ ਕਿ ਐਂਟੀ ਮਾਈਨੋਰਿਟੀ ਹੈ। ਇਸ ਤੋਂ ਇਲਾਵਾ ਜਿਹੜੇ aam aadmi party ਦੇ ਜੇ ਸੰਗਰੂਰ ਤੋਂ MP ਹੈਗੇ ਆ ਮੀਤ ਹੇਅਰ, ਉਹਨਾਂ ਨੇ ਵਿਰੋਧਤਾ ਕੀਤੀ ਹੈ ਓਪਨਲੀ ਇਸ ਚੀਜ਼ ਦੇ। ਕਾਂਗਰਸ ਦਾ ਤਾਂ ਇੱਕ ਸਟੈਂਡ ਥਾ ਹੀ ਜਿਹੜਾ ਕਿ ਇਹਦਾ ਮਤਲਬ ਹੈ ਜਿਹੜੇ ਰੀਜਨਲ ਪੋਲੀਟੀਕਲ ਪਾਰਟੀਆਂ ਹੈ ਜਾਂ ਉਹ ਪੋਲੀਟੀਕਲ ਪਾਰਟੀਆਂ ਜਿਹੜੀ ਮਾਈਨੋਰਿਟੀਜ਼ ਦੇ ਹਿੱਤਾਂ ਦੀ ਰੱਖਿਆ ਦਾ ਧਿਆਨ ਰੱਖਦੀਆਂ ਨੇ, ਉਹ ਪੋਲੀਟੀਕਲ ਪਾਰਟੀਆਂ ਨੇ ਇਸ ਨੂੰ ਵਿਰੋਧਤਾ ਕੀਤੀ ਹੈ। ਘੱਟੋ ਘੱਟ ਇਹਦੇ ਵਿੱਚ ਇੱਕ ਪੋਜ਼ਿਟਿਵ ਚੀਜ਼ ਇਹ ਹੈਗੀ ਹੈ, ਤੁਸੀਂ ਤੁਲਮੁਲ ਰਵੱਈਆ ਅਖਤਿਆਰ ਨਹੀਂ ਕੀਤਾ, ਤੁਸੀਂ ਇੱਕ ਪਾਸੇ ਹੋ ਕੇ ਖੜ ਗਏ, ਕਲੀਅਰ ਕੱਟ ਕਰ ਗਏ।
ਕਲੀਅਰ ਹੋ ਬਿਲਕੁਲ।
ਇਹ ਇੱਕ ਐਪਰੀਸ਼ੀਏਬਲ ਚੀਜ਼ ਹੈ। ਇਹ ਨਹੀਂ ਹੈ ਵੀ ਤੁਸੀਂ ਸਾਧ ਨਾਲ ਵੀ ਹੋ, ਤੁਸੀਂ ਚੋਰ ਨਾਲ ਵੀ ਹੋ, ਉਹ ਨਹੀਂ ਕੀਤਾ।
ਪਰ ਤੁਹਾਨੂੰ ਚੋਰ ਨਾਲ ਵੀ ਹੋ।
ਤੁਸੀਂ ਅਗਰ ਸਾਧ ਨਾਲ ਹੋ ਤਾਂ ਖੜ ਗਏ ਕਿ ਜੀ ਇਹ ਚੀਜ਼ ਗਲਤ ਹੈ। ਕੱਲ ਮੈਂ ਸਾਰੀਆਂ ਸਪੀਚਸ ਸੁਣੀਆਂ ਆਲਮੋਸਟ, ਜਿੰਨੇ ਵੀ ਪੰਜਾਬ ਦੇ ਲੀਡਰ ਸੀਗੇ ਅਕ੍ਰੋਸ ਦਾ ਪੋਲੀਟੀਕਲ ਪਾਰਟੀਆਂ, ਸਭ ਨੇ ਬਹੁਤ ਮੁਖਰ ਹੋ ਕੇ ਔਰ ਦਲੀਲ ਦੇ ਨਾਲ, ਇਹ ਵੀ ਨਾਲ ਦਲੀਲ ਦੇ ਨਾਲ, ਔਰ ਬਲਕਿ ਅਕਾਲੀ ਦਲ ਦੇ ਰਿਪਰੈਜ਼ੈਂਟੇਟਿਵ ਨੇ ਤਾਂ ਨਾਲ ਜਿਹੜੇ ਸਿੱਖ ਗੁਰਦੁਆਰਿਆਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਜਾਂ ਸਿੱਖ ਮੈਨੇਜਮੈਂਟ ਕਮੇਟੀਆਂ ਦੇ ਉੱਪਰ ਜਿਸ ਤਰੀਕੇ ਦੇ ਨਾਲ ਕਬਜ਼ਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨੋਮੀਨੇਸ਼ਨ ਦਾ ਥੁਆਰਾ ਜਾਂ ਹੋਰ ਥੁਆਰਾ, ਉਹ ਸਾਰਾ ਵੀ ਸਾਹਮਣੇ ਲੈ ਕੇ ਆਂਦਾ।
ਜੀ ਜੀ
ਉਹ ਚੀਜ਼ ਜਿਹੜੀ ਹੈਗੀ ਹੈ ਉਹ ਇੱਕ ਪੋਜ਼ਿਟਿਵ ਚੀਜ਼ ਹੈ। ਉਹਦੇ ਨਾਲ ਘੱਟੋ ਘੱਟ ਤੁਸੀਂ ਆਪਣਾ ਜਿਹੜਾ ਏਜੰਡਾ ਹੈ ਉਹ ਕਲੀਅਰ ਕਰਕੇ ਚੱਲ ਰਹੇ ਹੋ। ਉਹਦੀ ਐਪਰੀਸੀਏਸ਼ਨ ਜਿਹੜੀ ਹੈਗੀ ਹੈ ਉਹ ਸਭ ਨੇ ਕੀਤੀ ਹੈ ਇਸ ਚੀਜ਼ ਦੇ ਵਿੱਚ।
ਬਿਲਕੁਲ ਠੀਕ ਹੈ ਪ੍ਰੋਫੈਸਰ ਸਾਹਿਬ, ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਜੇ ਅਕਾਲੀ ਦਲ ਦੀ ਗੱਲ ਕਰਦੇ ਹਾਂ ਤਾਂ ਖੱਬੇ ਸੱਜੇ ਗੱਲਾਂ ਆਉਂਦੀਆਂ ਰਹਿੰਦੀਆਂ ਸੀ ਕਿ ਬੀਜੇਪੀ ਨਾਲ ਗੱਠਜੋੜ ਹੋ ਸਕਦਾ, ਹੋ ਸਕਦਾ, ਪਰ ਜਿਸ ਤਰੀਕੇ ਦੇ ਨਾਲ ਕੱਲ ਆਪਣੀ ਗੱਲ ਰੱਖੀ ਹੈ, ਉਹ ਗੱਲ ਤੋਂ ਤਾਂ ਬਿਲਕੁਲ ਸਾਫ਼ ਹੁੰਦਾ ਕਿ ਹੁਣ ਭਾਈ ਦੂਰ ਦੂਰ ਤੱਕ ਕੋਈ ਰਿਸ਼ਤਾ ਨਾਤਾ ਲੱਗਦਾ ਹੀ ਨਹੀਂ ਕਿ ਹੋ ਪਾਊਗਾ।
ਦੇਖੋ, ਗੱਲ ਇਹ ਹੈਗੀ ਹੈ ਕਿ ਬੀਜੇਪੀ ਜਿਸ ਤਰੀਕੇ ਦੇ ਨਾਲ ਪੰਜਾਬ 'ਚ ਕੰਮ ਕਰ ਰਹੀ ਹੈ, ਉਹਨਾਂ ਦਾ ਅੱਗੇ ਨੂੰ ਅਕਾਲੀ ਦੇ ਨਾਲ ਦਲ ਦੇ ਨਾਲ ਰਲ ਕੇ ਇਲੈਕਸ਼ਨ ਲੜਨ ਦਾ ਬਿਲਕੁਲ ਉਹ ਨਹੀਂ ਹੈ, ਇਰਾਦਾ ਨਹੀਂ ਹੈ। ਉਹ ਆਪਣੇ ਆਪ ਨੂੰ independently single political party establish ਕਰਨ ਦੇ ਵਿੱਚ ਲੱਗੇ ਹੋਏ ਆ, ਜਿਹਦੀ ਵਜ੍ਹਾ ਕਰਕੇ ਚਾਹੇ ਅਕਾਲੀਆਂ ਦੇ ਵਿੱਚ ਉਹ ਇੰਪੋਰਟ ਕਰ ਰਹੇ ਆ ਲੀਡਰ, ਚਾਹੇ ਉਹ ਕਾਂਗਰਸ ਚੋਂ ਕਰ ਰਹੇ ਆ, ਚਾਹੇ ਹੋਰ ਪਾਰਟੀਆਂ ਚੋਂ ਕਰ ਰਹੇ ਆ, ਉਹਨਾਂ ਦਾ ਏਜੰਡਾ ਕਲੀਅਰ ਹੈ। ਇਸ ਅੱਗੇ ਨੂੰ ਅਗਰ ਕਿਸੇ ਵੀ ਲੈਵਲ ਤੇ ਆ ਕੇ ਅਕਾਲੀ ਦਲ ਤੇ ਬੀਜੇਪੀ ਦੇ ਵਿੱਚ ਸਮਝੌਤਾ ਹੁੰਦਾ ਵੀ ਹੈ ਪੰਜਾਬ ਦੇ ਵਿੱਚ, ਤਾਂ ਉਹ ਪਹਿਲਾਂ ਵਾਲਾ ਸਮਝੌਤਾ ਨਹੀਂ ਹੋਊਗਾ। ਬੀਜੇਪੀ ਆਪਣੀ ਟਰਮਸ ਤੇ ਸਮਝੌਤਾ ਕਰਨ ਦੀ ਕੋਸ਼ਿਸ਼ ਕਰੇਗੀ, ਜਿਹੜੀ ਕਿ ਅਕਾਲੀ ਦਲ ਨੂੰ ਐਕਸੈਪਟੇਬਲ ਨਹੀਂ ਹੋਏਗਾ।
ਨਹੀਂ ਹੋਏਗਾ। ਚਲੋ ਠੀਕ ਹੈ ਜੀ ਖਾਲਿਦ ਸਾਹਿਬ, ਬਹੁਤ ਬਹੁਤ ਧੰਨਵਾਦ ਇਸ ਤਮਾਮ ਜਾਣਕਾਰੀ ਦੇ ਲਈ, ਕਿਉਂਕਿ ਬਹੁਤ ਜ਼ਰੂਰੀ ਸੀ ਇਸ ਗੱਲ ਨੂੰ ਲੈ ਕੇ ਵਕਫ ਸੋਧ ਬਿੱਲ 2025 ਦੇ ਵਿੱਚ ਕੀ ਕੀ ਸੋਧਾਂ ਕੀਤੀਆਂ ਗਈਆਂ ਨੇ, ਕਿਵੇਂ ਕਿਵੇਂ ਦੀਆਂ ਸੋਧਾਂ ਕੀਤੀਆਂ ਗਈਆਂ ਨੇ, ਉਸ ਬਾਰੇ ਬੜੇ ਤਸੱਲੀ ਦੇ ਨਾਲ ਜਾਣਕਾਰੀ ਹੈ ਜਿਹੜੀ ਉਹ ਖਾਲਿਦ ਸਾਹਿਬ ਨੇ ਦਿੱਤੀ ਹੈ। ਦੇਸ਼ ਦੁਨੀਆ ਦੇ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।